ਤੂੰ ਕੋਈ ਸਹੇਲੀ ਤਾਂ ਨਹੀਂ ਬਣਾਈ?
ਚਿੱਲੀ ਬਣਾਈ ਹੈਗੀ ਆ ਮੈਂ।
ਸਹੇਲੀ ਬਣਾ ਲਈ?
ਹਾਂ।
ਲੈ, ਤੈਨੂੰ ਕਿਹਨੇ ਸਿਖਾਇਆ ਮੇਕਅਪ ਕਰਨਾ?
ਹੋ ਗਿਆ ਮੇਕਅਪ।
ਉਹ ਤਾਰਿਆ, ਕਿਵੇਂ ਰਿਹਾ ਸਕੂਲ ਫਿਰ ਅੱਜ?
ਹਾਂ। ਹਮ, ਹਾਂ।
ਵਧੀਆ ਸੀ? ਖੇਡਿਆ ਜਵਾਕਾਂ ਨਾਲ?
ਹਾਂ।
ਲੜਿਆ ਤਾਂ ਨਹੀਂ ਅੱਜ ਕਿਸੇ ਨਾਲ?
ਨਹੀਂ ਲੜਿਆ ਨਹੀਂ।
ਲੜਿਆ ਤਾਂ ਨਹੀਂ?
ਨਹੀਂ ਲੜਿਆ ਮੈਂ।
ਹੈਂ? ਤੇ ਰੋਟੀ ਖਾ ਲਈ ਸੀ?
ਖਾਲੀ ਸੀ।
ਖਾ ਲਈ ਸੀ? ਕਿੰਨੀਆਂ ਖਾਧੀਆਂ?
ਹਾਂ। ਮਾਮਾ, ਇਹ ਕੀ ਟੁੱਟ ਗਿਆ?
ਹਾਂ, ਕੀ ਟੁੱਟ ਗਿਆ?
ਇਹ ਤਾਂ।
ਇਹ ਪਤਾ ਨਹੀਂ ਕੀ ਟੁੱਟ ਗਿਆ ਇਹਨਾਂ ਦਾ। ਤੂੰ ਦੱਸ, ਰੋਟੀਆਂ ਖਾ ਲਈਆਂ ਸੀ?
ਮਾਮਾ, ਖਾ ਲਿਆ।
ਹਾਂ, ਠੀਕ ਆ। ਤੇਰੀ ਟੀਚਰ ਕਹਿੰਦੀ ਅੱਜ ਵਧੀਆ ਰਿਹਾ ਤਾਰਾ, ਕਹਿੰਦੀ ਇਹ ਗੁੱਡ ਬੇਬੀ ਆ।
ਹਾਂ। ਮੰਮਾ।
ਮੰਮਾ, ਮੰਮਾ ਨੇ ਆ ਜਾਣਾ ਅੱਜ ਘਰੇ।
ਹਾਂ।
ਅੱਜ ਛੁ- ਹਾਂ, ਘਰੇ ਆ ਜਾਣਾ ਮੰਮਾ ਨੇ ਅੱਜ।
ਫਿਰ ਅੱਜ ਘਰ ਅੱਜ ਦਾ ਮੰਮਾ ਨੇ।
ਹਾਂ ਹਾਂ, ਤੂੰ ਪੜਿਆ ਵੀ ਸੀ?
ਮਾਮਾ, ਇਹ ਦੋਨੇ ਗੱਡੀ ਕਿੱਥੇ ਖੜੀ ਆ?
ਹਾਂ, ਉਹ ਇਹ ਤਾਂ ਇਹਨਾਂ ਘਰ ਵਾਲਿਆਂ ਦੀਆਂ।
ਇਹਨਾਂ ਦੇ ਘਰ ਵਾਲਿਆ।
ਹੋਰ ਹੁਣ ਤੂੰ ਤੁਰ ਕੇ ਚੱਲ ਵੜ ਯਾਰ, ਮੈਨੂੰ ਤਾਂ ਮੋਢੇ ਦੁਖਣ ਲੱਗ ਗਏ। ਹੋ ਤੁਰ ਪਾ, ਤੁਰ ਪਾ ਯਾਰ, ਐਂ ਕਾਹਤੋਂ ਕਰਦਾ?
ਨਹੀਂ। ਨਹੀਂ।
ਓਏ ਤੁਰ ਪਈਦਾ ਹੁੰਦਾ। ਉਹ ਜਹਾਜ਼ ਹਾਂ। ਅੱਜ ਲੜਿਆ ਤਾਂ ਨਹੀਂ ਉੱਥੇ?
ਨਹੀਂ ਲੜਿਆ।
ਹੈਂ?
ਮਾਮਾ, ਇਹ ਕੀ ਆ?
ਹਾਂ, ਤੇ ਪਾਰਕ ਆ।
ਬਾਗ।
ਹੋਰ ਆਪਾਂ ਆਪਾਂ ਸ਼ਾਮ ਨੂੰ ਚੱਲਾਂਗੇ ਅੱਜ ਪਾਰਕ 'ਚ।
ਆਪਾਂ। ਇੱਥੇ।
ਇੱਥੇ ਨਹੀਂ, ਇਹ ਤਾਂ ਸੁੰਨੀ ਪਾਰਕ ਆ, ਇੱਥੇ ਆਪਣੇ ਕੋਈ ਲਫੇੜੇ ਲਾਊ। ਆਪਾਂ ਉੱਧਰ ਚੱਲਾਂਗੇ ਜਿੱਥੇ ਝੂਲੇ ਲੱਗੇ ਆ। ਤੂੰ ਪਲੇ ਕੀਤਾ ਸੀ ਅੱਜ ਉੱਥੇ?
ਉੱਚੇ ਝੂਲੇ।
ਤੂੰ ਕੁੜੀਆਂ ਨਾਲ ਖੇਡੀ ਜਾਂਦਾ ਸੀ ਓਏ?
ਕੁੜੀਆਂ ਦਾ?
ਹਾਂ, ਹੁਣ ਦੱਸੀ ਮੈਨੂੰ, ਓ ਤੂੰ ਕੁੜੀਆਂ ਨਾਲ ਖੇਡੀ ਜਾਂਦਾ ਸੀ?
ਹਾਂ। ਹਾਂ, ਮੈਂ ਕੁੜੀਆਂ ਨਾਲ ਸੀ ਖੇਡੀ ਜਾਂਦਾ ਸੀਗਾ।
ਕਿਆ? ਹਾਂ,
ਮੈਂ ਮੁੰਡੇ ਨਾਲ ਖੇਡਦਾ।
ਤੂੰ ਕੋਈ ਸਹੇਲੀ ਤਾਂ ਨਹੀਂ ਬਣਾਈ?
ਚਿੱਲੀ ਬਣਾਈ ਹੈਗੀ ਆ ਮੈਂ।
ਸਹੇਲੀ ਬਣਾ ਲਈ?
ਹਾਂ।
ਲੈ,
ਮੈਂ ਰਾਕਰ ਬਣਾਈ ਚੱਲੀ।
ਹੈ ਹੈ
ਰਾਕਰ ਬਣਾ ਚੱਲੀ।
ਕੁੜੀ ਸਹੇਲੀ ਬਣਾ ਲਈ?
ਹਾਂ।
ਲੈ, ਸੋਹਣੀ ਆ।
ਹਾਂ। ਹਾਂ।
ਮੈਨੂੰ ਕੱਲ੍ਹ ਨੂੰ ਖਾਏਗਾ?
ਕਿਹਨੂੰ?
ਸਹੇਲੀ ਨੂੰ,
ਕੌਣ ਵਾਲੇ ਨੂੰ?
ਜਿਹੜੀ ਸਹੇਲੀ ਬਣਾਈ ਆ ਤੂੰ, ਉਹ ਮੈਨੂੰ ਵੀ ਦਿਖਾ ਦੇ ਕਿਹੋ ਜੀ ਆ।
ਠੀਕ ਆ।
ਹਾਂ, ਤੂੰ ਫਿਰ ਉਹਨੂੰ ਕੀ ਕਹੇਂਗਾ, ਇਹ ਕੌਣ ਆ ਮੇਰਾ?
ਫਰੈਂਡ।
ਹੈਂ, ਫਰੈਂਡ ਨਹੀਂ ਸਾਲਿਆ, ਤੂੰ ਕਹੇ ਮੇਰਾ ਮਾਮਾ।
ਮੇਰਾ ਮਾਮਾ।
ਹਾਂ, ਤੂੰ ਕਹੇ ਮੈਂ ਕੱਲ੍ਹ ਨੂੰ ਤੈਨੂੰ ਮਾਮੇ ਨੂੰ ਮਿਲਾਉਂਗਾ ਉਹਦੇ ਨੂੰ। ਠੀਕ ਆ, ਫਿਰ ਆਪਾਂ ਤੇਰਾ ਬਾਹ ਕਰ ਦਾਂਗੇ ਉਹਦੇ ਨਾਲ।
ਹਾਂ।
ਠੀਕ ਆ, ਤੂੰ ਬਾਹ ਕਰਨਾ ਉਹਦੇ ਨਾਲ, ਉਹ ਸਹੇਲੀ ਭਾਈ ਆ ਜਿਹੜੀ।
ਕਿਹਦੇ ਨਾਲ? ਉਹ।
ਹਾਂ
ਉਹਦੇ ਨਾਲ?
ਹਾਂ, ਦੱਸ, ਬਾਹ ਕਰਦੀ ਉਹਦੇ ਨਾਲ ਤੇਰਾ?
ਨਹੀਂ।
ਕਿਉਂ?
ਮੈਨੂੰ ਨਹੀਂ ਕਰਨਾ।
ਉਹ ਨਾਲੇ ਕਹਿਣਾ ਮੈਂ ਸਹੇਲੀ ਭਾਈ ਆ, ਬਾਹ ਕਰ ਦਾਂਗੇ ਤੇਰਾ ਫਿਰ।
ਜਦੋਂ ਮੇਰਾ ਬਾਹ ਕਰਨਾ ਨਾਲ ਹੀ ਤੇਰਾ ਕਰ ਦਿਆਂਗੇ। ਹੈਂ ਓ ਕਰ ਦਈਏ ਬਾਹ ਉਹਦੇ ਨਾਲ।
ਹਾਂ।
ਸੋਹਣੀ ਆ ਕੁੜੀ, ਸੋਹਣੀ ਆ।
ਨਹੀਂ।
ਹਾਂ ਗੰਦੀ ਆ? ਲੈ ਫਿਰ ਨਾਲੇ ਤੂੰ ਸਹੇਲੀ ਮਾੜੀ ਆ, ਫਿਰ ਸੋਹਣੀ ਕੁੜੀ ਸਹੇਲੀ ਬਣਾ
ਨਹੀਂ।
ਜਿਹਦੇ ਨਾਲ ਬਾਹ ਕਰਦੀ ਆ ਤੇਰਾ। ਹੈਲਥ ਬਾਹਲੀ ਕਰਦਾ ਤਾਰਿਆ ਯਾਰ ਤੂੰ, ਹੈਲਥ ਬਾਹਲੀ ਕਰਨ ਲੱਗ ਗਿਆ ਤੂੰ ਕੱਲਾ ਹੀ।
ਹਾਂ। ਕਿਹਦੇ ਨਾਲ? ਕਿਹਦੇ ਨਾਲ?
ਆਹ ਦੇਖ ਲਾ, ਉਹ ਵੀ ਉਹ ਵੀ ਭੰਨਤਾ ਤੂੰ, ਉਹ ਵੀ ਤੋੜਤਾ ਬੁਰਸ਼ ਵੀ,
ਕੀ ਪਤਾ?
ਬੁਰਸ਼ ਬੁਰਸ਼ ਤੋੜਤਾ
ਹਾਂ। ਕੌਣ ਵਾਲਾ?
ਉਹ ਜਿਹੜਾ ਸੀਗਾ ਮੇਕਅਪ ਵਾਲਾ।
ਉਹ
ਹਾਂ ਕੀ
ਮੇਰਾ ਵਾਚਰ ਚੱਕ ਲਿਆ।
ਬੁਰਸ਼ ਦਾ ਤੂੰ ਤੋੜ ਵੀ ਦਿੱਤਾ, ਤੋੜਤਾ ਤੂੰ,
ਹਾਂ। ਨਾ ਮੈਂ ਨੀ ਤੋੜਿਆ।
ਤੂੰ ਹੀ ਤੋੜਿਆ, ਝੂਠ ਬੋਲ।
ਆ ਖੜਾ ਤੇ
ਉਹ ਤੇਰੀ
ਮੈਂ ਫੋਟੋ ਮੰਗਦਾ।
ਖਰਚਾ ਨੂੰ। ਮੰਨਾ ਕਿੱਥੇ ਆ? ਮੰਨਾ
ਮੰਨਾ ਗੋਰਾ
ਹਾਂ ਦੇਖ ਲਾ, ਪੰਗੇ ਇੰਨੇ ਲੈਂਦਾ ਨਾ, ਇੰਨੇ ਪੰਗੇ ਲੈਂਦਾ ਨਾ, ਚਿੱਤਰ ਕੁੱਟਣਾ ਚਿੱਤਰ।
ਅੱਬਾ ਸੁ।
ਓਏ ਕੋ ਖਾਣਾ?
ਹਾਂ।
ਰੋਟੀ ਖਾਣੀ ਆ?
ਹਾਂ, ਨਹੀਂ ਖਾਣੀ।
ਹਾਂ
ਮੈਂ ਕੋਲ ਜਾ ਕੇ ਖਾਇਆ।
ਸਕੂਲੇ ਜਾ ਕੇ ਖਾਇਆ ਆ?
ਹਾਂ।
ਢਿੱਡ ਭਰ ਗਿਆ?
ਬਾਏ।
ਚੰਗਾ ਓਕੇ। ਹੂੰ
ਮੈਂ ਨਹੀਂ ਛੋੜੂੰਗਾ ਤੁਮਕੋ।
ਕਿਉਂ ਤੂੰ ਕਿਉਂ ਨਹੀਂ ਛੋੜੇਗਾ ਮੁਝਕੋ? ਹੈਂ
ਮੈਂ ਮੈਂ ਨਹੀਂ ਛੋੜੂੰਗਾ ਮੁਝਕੋ।
ਕੌਣ ਨਹੀਂ ਛੋੜੇਗਾ ਮੁਝਕੋ? ਮੁਝਕੋ ਕੌਣ ਨਹੀਂ ਛੋੜੇਗਾ ਰੇ? ਜਿਹੜੀ ਜਿਹੜੀ ਤੇਰੀ ਸਹੇਲੀ ਆ, ਜਿਹੜੀ ਤੇਰੀ ਸਹੇਲੀ ਆ ਹਨਾ, ਉਹ ਉਹ ਕੀ ਕਹਿੰਦੀ ਸੀ ਤੈਨੂੰ ਅੱਜ?
ਹਾਂ। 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 ਕੀ?
ਤੈਨੂੰ ਕੀ ਕਹਿੰਦੀ ਸੀ ਅੱਜ ਤੇਰੀ ਸਹੇਲੀ?
ਸੀਦੀ।
ਹਾਂ ਮੈਨੂੰ ਦੱਸ ਤਾਂ ਦੇ, ਤੈਨੂੰ ਸਹੇਲੀ ਤੇਰੀ ਕੀ ਕਹਿੰਦੀ?
ਕੁਛ ਕੁਛ ਨਹੀਂ ਕਹਿੰਦੀ।
ਹਾਂ ਹੂੰ ਕੀ ਕਹਿੰਦੀ ਤੈਨੂੰ? ਪਾਰ ਕਰਦੀ ਆ ਮੈਂ?
ਹਾਂ।
ਕਹਿੰਦੀ ਤੈਨੂੰ ਪਾਰ ਕਰਦੀ ਆ ਮੈਂ?
ਹਾਂ।
ਕਿੰਨਾ ਕੁ ਕਿੰਨਾ ਪਾਰ ਕਰਦੀ ਆ ਸਹੇਲੀ?
ਹਾਂ। ਕੀ? ਉਹ
ਹਾਂ ਕਹਿੰਦੀ ਵੀ ਕੱਲ੍ਹ ਨੂੰ ਕੱਲ੍ਹ ਨੂੰ ਆਏਗਾ ਤਾਰੇ ਤੂੰ ਸਕੂਲੇ? ਉਹ ਪੁੱਛਦੀ ਸੀ।
ਖੁੱਲ
ਹਾਂ ਉਹ ਪੁੱਛਦੀ ਸੀ ਵੀ ਤੂੰ ਕੱਲ੍ਹ ਨੂੰ ਤਾਰੇ ਸਕੂਲੇ ਆਏਗਾ?
ਖੁੱਲ ਸਿੱਲੀ ਨੂੰ ਸਿੱਲੀ ਖੁੱਲ
ਹਾਂ ਹਾਂ ਨਹੀਂ ਤੇਰੀ ਜਿਹੜੀ ਸਹੇਲੀ ਆ
ਸਿੱਲੀ ਖੁੱਲ।
ਉਹ ਤੈਨੂੰ ਪੁੱਛਦੀ ਸੀ ਵੀ ਤੂੰ ਕੱਲ੍ਹ ਨੂੰ ਆਏਗਾ ਸਕੂਲੇ? ਹੂੰ ਜਿਹੜੀ ਜਿਹੜੀ ਸਹੇਲੀ ਆ ਉਹਨੂੰ ਤੂੰ ਕਹਿ ਕੇ ਆਇਆ ਵੀ ਮੈਂ ਕੱਲ੍ਹ ਨੂੰ ਸਕੂਲੇ ਆਉਂਗਾ।
ਹਾਂ। ਨਹੀਂ, ਮੈਨੂੰ ਨਹੀਂ ਜਾਣਾ।
ਕਿਉਂ?
ਮੈਨੂੰ ਨਹੀਂ ਸਿੱਲੀ ਕੋਲੇ ਜਾਣਾ।
ਕਾਹਤੋਂ?
ਮੈਨੂੰ ਮੰਮਾ ਕੋਲ, ਮੈਨੂੰ ਮੰਮਾ ਦੇ ਜਾਣਾ।
ਮੰਮਾ ਕੋਲੇ ਜਾਣਾ? ਠੀਕ ਆ। ਆ ਖੱਟਾ ਵਾ ਕਿ ਮਿੱਠਾ?
ਖੱਟਾ।
ਖੱਟਾ। ਬਰਫੀ ਨਾਲ ਫੈਂਟਾ ਪੀਣਾ ਹੈ? ਆ ਮਿੱਠੀ ਆ, ਖੱਟਾ ਹੈ। ਤੈਨੂੰ ਸਵਾਦ ਲੱਗਦਾ ਵਾ ਇਹ? ਹੈ ਓਏ?
ਪਾਪਾ।
ਅੰਦਰ ਜਾਈਏ।
ਅੰਦਰ ਜਾਣਾ?
ਹਾਂ।
ਕਿਉਂ, ਬਾਹਰ ਕੀ ਆ?
ਹਾਂ।
ਠੰਡ ਲੱਗਦੀ ਆ? ਹੂੰ ਮੰਮੇ ਪੜਿਆ ਆ, ਬੜ ਗਿਆ ਰਿਹਾ ਸਕੂਲ। ਇੱਥੇ ਨਾ ਕਰ ਮੇਰੇ ਮੇਕਅਪ, ਇੱਥੇ ਕਰ ਦੇ।
ਇੱਥੇ
ਤੂੰ ਮੇਰੀ ਅੱਖ ਨਾ ਮਾਰੀ, ਅੱਖ 'ਚ ਨਾ ਮਾਰੀ। ਤੈਨੂੰ ਕਿਹਨੇ ਸਿਖਾਇਆ ਮੇਕਅਪ ਕਰਨਾ? ਉਹ ਹੈਂ, ਤੈਨੂੰ ਕਿਹਨੇ ਸਿਖਾਇਆ ਮੇਕਅਪ ਕਰਨਾ?
ਹੋ ਗਿਆ ਮੇਕਅਪ। ਹਾਂ, ਇਹ ਲਿਪਸਟਿਕ ਚਲਾਣਾ।
ਮੇਕਅਪ ਕਰਨਾ ਕਿਹਨੇ ਸਿਖਾਇਆ ਸੀ? ਉਹ ਲਿਪੀ ਤੇਰੀ, ਉਹ ਤੇਰੀ ਤੇਰੀ ਬਾਦਸ਼ਾਹ ਹੋ ਗਿਆ ਓਏ। ਤੈਨੂੰ ਕਿਹਨੇ? ਓਏ ਓਏ, ਅੱਖ 'ਚ ਵੱਜੂ ਓਏ।
ਆ ਦੇਖੋ, ਸਾਰਾ ਮੇਕਅਪ ਲਾਤਾ।
ਮੇਕਅਪ ਕਰਤਾ ਕਿਹਨੇ?
ਮੇਰਾ ਵੀ ਮੇਕਅਪ ਕਰਦਾ।
ਤੇਰਾ ਵੀ ਕਰਾਂ?
ਹਾਂ।
ਲਿਆ, ਤੇਰਾ ਵੀ ਕਰ ਦਿੰਨਾ। ਏ ਟੀ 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 ਟੀ। ਤੈਨੂੰ ਕਿਹਨੇ ਸਿਖਾਇਆ ਸੀ ਮੇਕਅਪ ਆਏਂ ਦਾ ਦੱਸ?
ਮੇਕਅਪ ਮੰਮਾ ਨੇ।
ਹਾਂ, ਮੰਮਾ ਨੇ ਸਿਖਾਇਆ ਸੀ।
ਇੱਥੇ ਨੋਜ਼ ਵੀ ਲਾ ਲਓ,
ਲਿਆ, ਨੋਜ਼ ਤੇ ਵੀ ਲਾ। ਲਿਆਓ ਲਿਆਓ ਜੀ, ਲਿਆਓ। ਓਕੇ,
ਇੱਥੇ ਵੀ ਲਾ ਲਓ, ਇੱਥੇ
ਕਿੱਥੇ ਸ਼ਾਹ? ਓਕੇ ਸ਼ਾਹਰੁਖ।
ਇੱਥੇ ਵੀ ਲਾ ਲਓ।
ਇਹਦੇ ਨਾਲ ਕੀ ਹੋ ਜਾਂਦਾ? ਬੰਦਾ ਗੋਰਾ ਹੋ ਜਾਂਦਾ?
ਹਾਂ ਹਾਂ, ਗੋਰਾ ਹੁੰਦਾ।
ਗੋਰਾ ਹੋ ਜਾਂਦਾ ਬੰਦਾ?
ਹੋ ਗਿਆ।
ਹੋ ਗਿਆ ਗੋਰਾ?
ਹਾਂ।
ਹੁਣ ਤੂੰ ਪਹਿਲਾਂ ਹੀ ਗੋਰਾ ਮਾ।
ਆ
ਹੂੰ ਲੈ ਮਣੀਆਂ, ਮੇਰੇ ਇੱਥੇ ਕਰਨ ਵਾਲਾ ਰਹਿ ਗਿਆ, ਨੱਕ ਤੇ, ਨੱਕ ਤੇ, ਹਾਂ, ਨੱਕ ਤੇ ਕਰ।
ਇੱਥੇ ਨੱਕ ਤੇ ਇੱਕ
ਆਹਾ ਆਹਾ, ਬਾਚ ਹੋ ਗਿਆ।
ਨਹੀਂ ਹੁੰਦਾ।
ਉਹ ਮੇਰੀ ਅੱਖ ਨਾ ਕੱਢਦੀ, ਨਾਨੀ ਕੁੱਟੂ ਫਿਰ ਤੈਨੂੰ। ਉਹਨੇ ਕਹਿਣਾ ਮੇਰਾ ਮੁੰਡਾ ਕਾਣਾ ਕਰਤਾ।
ਆਈ, ਕਿਹਨੇ ਮਾਰਿਆ?
ਵਾਹਿਗੁਰੂ ਬਾਬਾ ਜੀ,
ਕਿਹਨੇ ਮਾਰਿਆ ਮੈਨੂੰ?
ਵਾਹਿਗੁਰੂ।
ਕਿ ਕਿਹਨੇ ਮਾਰਿਆ ਮੈਨੂੰ?
ਮੈਨੂੰ ਤਾਂ ਪਤਾ ਨਹੀਂ ਲੱਗਾ ਕਿਹਨੇ ਮਾਰਿਆ ਤੈਨੂੰ। ਭੂਤ ਤਾਂ ਨਹੀਂ ਮਾਰ ਗਈ?
ਹਾਂ,
ਭੂਤ।
ਮੈਂ ਬਾਹਰ ਖੇਡੇ ਗਿਆ।
ਬਾਲ ਖਿੱਲਰ ਗਏ।
ਹਾਂ।
ਚੱਲ ਜੂੜਾ ਕਰਾਈਏ ਫਿਰ। ਤੂੰ ਕੂਲੇ ਨਹੀਂ ਗਿਆ ਅੱਜ?
ਅੱਜ ਤਾਂ ਅੱਜ ਮੇਰਾ ਸੰਡੇ, ਅੱਜ ਮੇਰਾ ਕੱਲ ਤਾਂ ਮੇਰਾ।
ਹਾਂ, ਅੱਜ ਚੱਲ। ਅੱਜ ਸੰਡੇ ਕਿੱਥੇ ਆ ਓਏ? ਅੱਜ ਤਾਂ ਟਿਊਜ਼ਡੇ ਆ।
ਹਾਂ,
ਤੇਰਾ ਤਾਂ ਰੋਜ਼ ਹੀ ਸੰਡੇ ਹੁੰਦਾ, ਤੇਰਾ ਰੋਜ਼ ਹੀ ਸੰਡੇ ਹੁੰਦਾ ਵਾ।
ਮੈਂ ਤੇਰੇ ਮੇਕਅਪ ਲਾਦਾ,
ਮੈਂ ਕਿਹਾ ਆਪਾਂ ਬਚ ਬਹੁਤ ਹੋ ਗਿਆ ਹੁਣ। ਹਮ। ਵਾਹਿਗੁਰੂ। ਮੰਮਾ ਕਿੱਥੇ ਗਈ ਓਏ?
ਮੈਂ ਤੇਰੇ ਜੱਗੇ ਤੇ ਲਾ ਰਿਹਾ।
ਉਹ ਮੰਮਾ ਕਿੱਥੇ ਗਈ?
ਹਾਂ,
ਮੰਮਾ,
ਮੰਨਾ ਮੰਨਾ ਮੰਨਾ
ਮੰਮਾ, ਮੰਮਾ, ਮੰਮਾ। ਹਾਂ ਮੰਨਾ,
ਕਿ ਮੰਮਾ
ਹਾਂ ਮੰਮਾ।
ਤੇ
ਉਹ ਟੀਕਾ ਲਾਉਣ ਗਈ ਆ ਡਾਕਟਰ ਦੇ। ਉਹ ਚੱਲ ਕੂਲੇ ਚੱਲ ਗਏ। ਤੂੰ ਨਹਾਤਾ ਨਹੀਂ ਨਾ ਅੱਜ? ਅੱਜ ਨਹਾਤਾ ਨਹੀਂ? ਨਹਾਤਾ ਨਹੀਂ ਹਨਾ? ਹਾਏ ਓਏ ਤੇਰੀ, ਉਵੇਂ ਹੀ ਤਿਆਰ ਹੋ ਗਿਆ। ਉਹ ਉਵੇਂ ਹੀ ਕੱਪੜੇ ਪਾ ਲਏ ਓਏ, ਉਵੇਂ ਹੀ ਕੱਪੜੇ ਪਾ ਲਏ।
ਹਾਂ ਹਾਂ
ਨਹਾਤਾ ਨਹੀਂ ਹੈ। ਕੂਲੇ ਫਿਰ ਉਵੇਂ ਹੀ ਜਾਣਾ ਅੱਜ?
ਹਾਂ ਹਾਂ
ਉਵੇਂ ਹੀ ਕੂਲੇ ਜਾਣਾ ਹੈ ਬਿਨਾਂ ਨਹਾਤੇ ਹੀ?
ਹੈ ਓਏ, ਹਾਂ ਤੇਰੀ ਗੰਦੇੜੀ। ਕਿਹੜੀ ਚ ਜਾਣਾ ਫਿਰ? ਕਿਹੜੀ ਕਿਹੜੀ ਗੱਡੀ 'ਚ ਜਾਣਾ?
ਹਾਂ, ਉਹ ਕਿਹਦੇ ਕਿੱਥੇ?
ਹੂੰ, ਆਹ 'ਚ ਜਾਣਾ ਕਿ ਉਹ ਲੀਫ 'ਚ? ਹੈ,
ਮੈਂ ਮੈਂ ਤਾਂ ਸੱਚ ਵਾਲਾ ਕਿੱਥੇ ਜਾਣਾ।
ਚਾਚੇ ਵਾਲੀ ਗੱਡੀ 'ਚ ਜਾਣਾ।
ਹਾਂ।
ਠੀਕ ਆ। ਉਹ ਦੇਖੋ, ਮੀਂਹ ਆਉਣ ਵਾਲਾ, ਬੱਦਲ ਹੋਇਆ ਪਿਆ ਤਾਰਿਆ।
ਹਾਂ,
ਬੱਦਲ ਕਿੰਨਾ ਹੋਇਆ ਪਿਆ ਬੱਦਲ।
ਕੀ? ਉਹਨਾਂ ਸਾਥ।
ਬੱਦਲ ਦੇਖ ਤੂੰ ਇੱਧਰ, ਇਹਨੂੰ ਸਿੱਧਾ ਕਰ। ਕੂਲੇ ਜਾਣਾ ਅੱਜ ਤਾਰੇ ਨੇ ਫੇਰ।
ਹਾਂ,
ਆ ਤੁਰ ਕੇ ਜਾਣਾ, ਗੱਡੀ 'ਚ ਜਾਣਾ ਹੈ?
ਗੱਡੀ।
ਤੇਰੀ ਭੂੰਡ ਟੁੜ ਵੀ ਪਿਆ ਕਰ ਪੂਰਾ। ਉਹ ਦੇਖ, ਮੀਂਹ ਆਉਣ ਵਾਲਾ, ਬੱਦਲ ਕਿੰਨਾ ਓਏ, ਬੱਦਲ ਕਿੰਨਾ ਹੋ ਗਿਆ।
ਹਾਂ,
ਮੀਂਹ ਆਊ ਅੱਜ,
ਅੱਜ ਤਾਂ
ਮੀਂਹ ਆਊ ਅੱਜ।
ਅੱਜ ਕੀ ਹੋਊਗਾ?
ਹੈਂ, ਬੱਦਲ ਹੋ ਗਏ ਤਾਂ ਆਊਗਾ। ਕੱਲ ਧੁੱਪ ਨਿਕਲੀ ਸੀ ਨਾ।
ਕਿੱਥੇ?
ਇੱਥੇ ਹੋਰ ਕਿੱਥੇ? ਠੰਡ ਲੱਗਦੀ ਆ, ਠੰਡ ਲੱਗਦੀ ਆ ਓਏ। ਉਹ ਲੱਛਣਾਂ ਦੀ ਜੜ, ਲੱਛਣਾਂ ਦੀ ਜੜੇ।